ਸਤਿ ਸ਼੍ਰੀ ਅਕਾਲ ਜੀ ਡੀਵੀਜੀ ਪੰਜਾਬੀ ਦਾ ਤੁਹਾਡੇ ਇੱਕ ਰਿਪੋਰਟ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਪੇ ਤੂੰ ਆਪਣੀ ਸਕਰੀਨ ਦੇ ਉੱਤੇ ਜੋ ਕਿ ਸੰਝੇ ਕੀਤੇ ਨੇ ਸਾਡੇ ਪੱਤਰਕਾਰ ਰਾਜਨ ਰੰਧਾਵਾਣ ਗਰਦਾਸਪੁਰ ਤੋਂ ਤੁਹਾਨੂੰ ਦੱਈ ਇੱਕ ਹੀ ਗਰਦਾਸਪੁਰ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਜਿਹੜਾ ਆ ਇੱਕ ਅਹਿਮ ਮੀਟਿੰਗ ਕੀਤੀ ਗਈ ਜਿਹਦੇ ਵਿੱਚ ਬਹੁਤ ਸਾਰੇ ਮਸੀਹ ਆਗੂਆਂ ਤੇ ਧਾਰਮਿਕ ਆਗੂਆਂ ਨੇ ਹਿੱਸਾ ਲਿਆ ਤਾਂ ਦੱਸ ਦਈਏ ਕਿ ਇੱਥੇ ਮੀਟਿੰਗ ਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਮੁੱਦੇ 'ਤੇ ਗੱਲਬਾਤ ਕੀਤੀ ਗਈ ਜਿਹਦੇ 'ਚ ਗਰਦਾਸਪੁਰ ਸ਼ਹਿਰ ਦੇ ਸਾਰੇ ਮੁੱਖ ਚੌਂਕਾਂ ਦੇ ਵਿੱਚ ਵੱਖ-ਵੱਖ ਧਰਮਾਂ ਦੇ ਸੰਤਾਂ ਮਹਾਪੁਰਖਾਂ ਦੇ ਨਾਂ ਦੇ ਚੌਂਕ ਉਸਾਰੇ ਗਏ ਹਨ ਅਤੇ ਕਈ ਥਾਈਂ ਤਾਂ ਉਹਨਾਂ ਦੇ ਬੁੱਤ ਜਾਂ ਚਿੰਨ ਲਗਾ ਕੇ ਵੀ ਜਿਹੜੀ ਇਹ ਚੌਂਕਾਂ ਨੂੰ ਤਰਜੀਹ ਦਿੱਤੀ ਗਈ ਹੈ ਅਜੀਹਾ ਹੀ ਇੱਕ ਚੌਂਕ ਮਸੀਹ ਭਾਈਚਾਰੇ ਵੱਲੋਂ ਜ਼ਿਲ੍ਹੇ ਦੇ ਹੈੱਡਕੁਆਰਟਰ ਗੁਰਦਾਸਪੁਰ ਵਿਖੇ ਮੰਗਿਆ ਜਾ ਰਿਹਾ ਹੈ ਇਸ ਸਬੰਧੀ ਲੰਮੇ ਸਮੇਂ ਤੋਂ ਮਸੀਹ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਚੁੱਕੇ ਹਨ ਪਰ ਇਸ ਦਾ ਅਜੇ ਤੱਕ ਅਮਲ ਨਹੀਂ ਹੋਇਆ ਜਿਸ ਕਰਕੇ ਮਸੀਹ ਭਾਈਚਾਰੇ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਮ ਰੰਧਾਵਾ ਅਤੇ ਆਰਫ ਮਸੀਹ ਨੇ ਦੱਸਿਆ ਕਿ ਹੁਣ ਮਸੀਹ ਭਾਈਚਾਰੇ ਨੇ ਅਤੇ ਸਮੂਹ ਕਿ ਉਹਨਾਂ ਦੇ ਆਗੂਆਂ ਅਤੇ ਧਾਰਮਿਕ ਆਗੂਆਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ ਸਰਕਾਰ ਨੂੰ ਕੋਈ ਮੈਮੋਰੰਡਮ ਨਹੀਂ ਦਿੱਤਾ ਜਾਵੇਗਾ ਸਗੋਂ 13 ਅਕਤੂਬਰ ਤੋਂ ਗੁਰਦਾਸਪੁਰ ਬਟਾਲਾ ਰੋਡ ਬੱਬਰੀ ਬਾਈਪਾਸ ਦੇ ਨੇੜੇ ਅਣਮਿੱਥੇ ਸਮੇਂ ਦਾ ਦਰਨਾ ਦਿੱਤਾ ਜਾਵੇਗਾ ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਮੌਜੂਦਾ ਆਗੂ ਉਹਨਾਂ ਦੀ ਕੋਈ ਵੀ ਕੋਈ ਅਪੀਲ ਨਹੀਂ ਸੁਣ ਰਹੇ ਅਤੇ ਨਾ ਹੀ ਕੋਈ ਮੰਗ ਮੰਨਣ ਲਈ ਤਿਆਰ ਹਨ ਇਸ ਲਈ ਅੱਕ ਕੇ ਮਸੀ ਭਾਈਚਾਰੇ ਨੂੰ ਇਸ ਲਈ ਕੜਰਾ ਫੈਸਲਾ ਲੈਣਾ ਪੈ ਰਿਹਾ ਕਿ ਉਹਨਾਂ ਵੱਲੋਂ ਬੱਬਰੀ ਬਾਈਪਾਸ ਤੇ ਜਿਹੜਾ ਆ ਲਗਾਤਾਰ ਜਿਹੜਾ ਆ ਉਹ ਧਰਨਾ ਦਿੱਤਾ ਜਾਵੇਗਾ ਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਮਸੀਹ ਭਾਈਚਾਰੇ ਵੱਲੋਂ ਆਪਣੇ ਈਸਾਈ ਧਰਮ ਨੂੰ ਲੈ ਕੇ ਇੱਕ ਚੌਂਕ ਦੀ ਮੰਗ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਲਗਾਤਾਰ ਜਿਹੜਿਆ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਨਾਮ ਤੇ ਕਈ ਜਿਹੜੇ ਆ ਉਹ ਮੰਗ ਪੱਤਰ ਦਿੱਤੇ ਗਏ ਕਿ ਈਸਾਈ ਧਰਮ ਦੇ ਨਾਲ ਵੀ ਇੱਕ ਜਿਹੜਾ ਆ ਚੌਂਕ ਬਣਾਇਆ ਜਾਵੇ ਤਾਂ ਕਿ ਸਾਡੇ ਧਰਮ ਦਾ ਵੀ ਇੱਕ ਚੌਂਕ ਗੁਰਦਾਸਪੁਰ ਦੇ ਵਿੱਚ ਹੋਵੇ ਪਰ ਇਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ ਲਗਾਤਾਰ ਮੈਮੋਰੰਡਮ ਤੇ ਲਗਾਤਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਸਰਕਾਰ ਤੇ ਪ੍ਰਸ਼ਾਸਨ ਬਿਲਕੁਲ ਵੀ ਸਾਡੀ ਸੁਣਵਾਈ ਨਹੀਂ ਕਰਦੀ ਪਈ ਅਸੀਂ ਲਗਾਤਾਰ ਇਨ੍ਹਾਂ ਗੱਲਾਂ ਤੋਂ ਅੱਕ ਚੁੱਕੇ ਹਾਂ ਇਸ ਕਰਕੇ ਅਸੀਂ ਹੁਣ ਜਿਹੜਾ ਆ ਇਨ੍ਹਾਂ ਗੱਲਾਂ ਤੋਂ ਉੱਪਰ ਉੱਠ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮੈਮੋਰੰਡਮ ਜਾਂ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਮੰਗ ਪੱਤਰ ਨਹੀਂ ਦੇਵਾਂਗੇ ਬਲਕਿ ਇਸ ਅ ਮੰਗ ਦੇ ਲਈ ਅਸੀਂ ਆਪਣਾ ਇੱਕ ਧਰਨਾ ਪ੍ਰਦਰਸ਼ਨ ਕਰਾਂਗੇ ਜੋ ਕਿ ਬਬਰੀ ਬਾਈਪਾਸ ਦੇ ਵਿੱਚ ਇਹਨਾਂ ਨੇ 13 ਅਕਤੂਬਰ ਤੋਂ ਉਲਿੱਕਿਆ ਹੈ ਬਬਰੀ ਬਾਈਪਾਸ ਦੇ ਵਿੱਚ ਇਹਨਾਂ ਵੱਲੋਂ ਇੱਕ ਅਨਮਿੱਥੇ ਸਮੇਂ ਦੇ ਲਈ ਧਰਨਾ ਲਗਾਇਆ ਜਾਵੇਗਾ ਕਿਹਾ ਜਾ ਰਿਹਾ ਹੈ ਕਿ ਜਦ ਤੱਕ ਇਹਨਾਂ ਦੀ ਕੋਈ ਵੀ ਮੰਗ ਮੰਨੀ ਨਹੀਂ ਜਾਂਦੀ ਤਦ ਤੱਕ ਇਹ ਉੱਥੇ ਧਰਨਾ ਪ੍ਰਦਰਸ਼ਨ ਕਰਨਗੇ ਤੇ ਡਟੇ ਰਹਿਣਗੇ ਜਦ ਤੱਕ ਇਹਨਾਂ ਦੇ ਧਰਮ ਦਾ ਉਹ ਚੌਕ ਉਲਿੱਕਿਆ ਨਹੀਂ ਜਾਂਦਾ ਜਾਂ ਇਹਨਾਂ ਨੂੰ ਕਿਸੇ ਚੌਕ ਦੇ ਵਿੱਚ ਇਹ ਮਸੀਹ ਭਾਈਚਾਰੇ ਦੇ ਲਈ ਕੋਈ ਮੰਨਤਾ ਨਹੀਂ ਦਿੱਤੀ ਜਾਂਦੀ ਤਾਂ ਦੱਸਦੀ ਕਿ ਲਗਾਤਾਰ ਇਹ ਇਨ੍ਹਾਂ ਵੱਲੋਂ ਜਿਹੜਾ ਆ ਉਹ ਜਿਹੜਾ ਮਿਹਨਤ ਕੀਤੀ ਜਾ ਰਹੀ ਹੈ ਪਰ ਹਾਲੇ ਤੱਕ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਨੇ ਬਿਲਕੁਲ ਵੀ ਇਨ੍ਹਾਂ ਦੀ ਸੁਣਵਾਈ ਨਹੀਂ ਕੀਤੀ ਤੇ ਹੁਣ ਮਸੀਹ ਆਗੂਆਂ ਤੇ ਧਾਰਮਿਕ ਆਗੂਆਂ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ ਆਓ ਕੱਲ੍ਹ ਬਾਅਦ ਸੁਣਦੇ ਹਾਂ ਕਿ ਇਹ ਕੀ ਕਹਿੰਦੇ ਨੇ ਅੱਜ ਦੀ ਮੀਟਿੰਗ ਜਿਹੜੀ ਆ ਬੀਐਮ ਪੱਟੀ ਮਿਨਿਸਟਰੀ ਦੇ ਵਿਚ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਸਾਹਿਬਾਨ ਤੇ ਲੀਡਰਾਂ ਦੀ ਨਾਲ ਮਿਲ ਕੇ ਇਹ ਮੇਰੀ ਗਵਾਹੀ ਦੇ ਵਿੱਚ ਹੋਈ ਹੈ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ 6 ਮਹੀਨਿਆਂ ਤੋਂ ਅਸੀਂ ਮਸੀਹ ਚੌਂਕ ਦੀ ਜਿਹੜੀ ਮੰਗ ਹੈ ਡੀਸੀ ਸਾਹਿਬ ਦੇ ਸਾਹਮਣੇ ਰੱਖੀ ਸੀ ਸੋ ਅਸੀਂ ਦੱਸਣਾ ਚਾੁੰਦੇ ਆ ਕਿ 13 ਤਰੀਕ ਨੂੰ ਅਸੀਂ ਆਪਣਾ ਵੱਡੇ ਲੈਵਲ ਤੇ ਸਾਰੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ ਸਾਰੇ ਜਿੰਨੀਆਂ ਵੀ ਸਾਡੀਆਂ ਨਗੀਆਂ ਸੰਸਥਾਵਾਂ ਨਗੀਆਂ ਮਸੀਹ ਮੇਨ ਲਾਈਨ ਚਰਚ ਨਗੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਵੱਡੇ ਲੈਵਲ ਤੇ ਜਿਹੜਾ ਅਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਔਰ ਇਹ ਧਰਨਾ ਜਿਹੜਾ ਵਾ ਅਣਮਿੱਥੇ ਸਮੇਂ ਤੱਕ ਹੋਏਗਾ ਜਿੰਨੀ ਦੇਰ ਤੱਕ ਸਾਡਾ ਜਿਹੜਾ ਇਹ ਮਸਲਾ ਹੱਲ ਨਹੀਂ ਹੋ ਜਾਂਦਾ ਅਸੀਂ ਇਸ ਮਸਲੇ ਨੂੰ ਹੱਲ ਕਰਾ ਕੇ ਹੀ ਰਾਵਾਂਗੇ ਔਰ ਮਸੀਹ ਚੌਕ ਦੀ ਡਿਮਾਂਡ ਜਿਹੜੀ ਆ ਅੱਜ ਤੋਂ ਨਹੀਂ ਸਾਡੇ ਬਹੁਤ ਸਾਰੇ ਬਜ਼ੁਰਗ ਜਿਹੜੇ ਆਗੇ ਧਰਤੀ ਛੱਡ ਕੇ ਵੀ ਚਲੇ ਗਏ ਉਹਨਾਂ ਦੀ ਵੀ ਡਿਮਾਂਡ ਜਿਹੜੀ ਆ ਰਹੀ ਆ ਕਿ ਸਾਨੂੰ ਇੱਕ ਨਾ ਇੱਕ ਜਿਹੜਾ ਨਿਸ਼ਾਨ ਜਿਹੜਾ ਜ਼ਿਲ੍ਹੇ ਦੇ ਵਿੱਚ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਜ਼ਿਲ੍ਹਾ ਗਰਦਾਸਪੁਰ ਹੈ ਇਹ ਸਾਈਆਂ ਦਾ ਜਿਹੜਾ ਮੇਨ ਗੜ ਮੰਨਿਆ ਜਾਂਦਾ ਰਾਜਧਾਨੀ ਵੀ ਇਹਨੂੰ ਮੰਨਿਆ ਜਾਂਦਾ ਸਾਈਆਂ ਦੀ ਸੋ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਚੌਂਕ ਜਿਹੜਾ ਲੈ ਕੇ ਰਵਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਜੋ ਵੀ ਸਾਡਾ ਪਿਛਲੇ ਟਾਈਮ ਦੇ ਵਿੱਚ ਸੰਯੋਗ ਦਿੱਤਾ ਵਾ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਆ ਜੋ ਵੀ ਉਹਨਾਂ ਨੇ ਸਾਰੇ ਦੇ ਸਾਰਾ ਮੈਂ ਉਦਣ ਵੀ ਤੁਹਾਨੂੰ ਦਿਖਾਵਾਂਗਾ ਔਰ ਇੱਕ ਇੱਕ ਡਾਕੂਮੈਂਟ ਸਾਡੇ ਕੋਲ ਆ ਜਿਹੜਾ ਸ਼ਾਸਨ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤਾ ਗਿਆ ਵਾ ਇਹਦੀ ਮੰਤੀ ਵੀ ਜੜੀ ਆ ਚੌਂਕ ਦੀ ਜੜੀ ਆ ਜੀਨਵਾਲ ਬੱਬਰੀ ਜਿਹੜਾ ਪੁਲਿਸ ਨਾਲ ਕਾਉਦੀ ਚੌਂਕ ਦੀ ਮੰਤੀ ਵੀ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਦੇ ਆਦੇਸ਼ਾਂ ਅਨਸਾਰ ਹੋਈ ਹੈਗੀ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਚੌਂਕ ਜਿਹੜਾ ਸਾਰੀ ਸਾਡੀ ਕਮਿਊਨਿਟੀ ਜਿਹੜੀ ਆ ਸਿਲੈਕਟ ਕੀਤਾ ਤੇ ਅਸੀਂ ਉੱਥੇ ਜਿਹੜਾ ਧਰਨਾ ਦੇਣ ਜਾ ਰਹੇ ਹਾਂ ਤੇ ਉਸ ਚੌਂਕ ਦੇ ਉੱਤੇ ਅਸੀਂ ਆਪਣਾ ਕ੍ਰੋਸ ਦਾ ਇਨਸਾਨ ਗੱਡ ਕੇ ਰਾਵਾਂਗੇ ਸਭ ਤੋਂ ਪਹਿਲਾਂ ਰਾਜਿੰਦਰ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਮੀਡੀਆ ਉਹ ਤਾਕਤ ਹੈ ਜਿਹੜੀ ਆਮ ਬੰਦੇ ਨੂੰ ਖਾਸ ਬਣਾ ਦਿੰਦੀ ਆ ਔਰ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਬੀ ਐਮ ਮਿਨਿਸਟਰੀ ਚਰਚ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਔਰ ਜਿਹੜੇ ਮੀਟਿੰਗ ਦੇ ਗਵਾਹੀ ਕਰ ਰਹੇ ਸਾਡੇ ਐਸ ਐਮ ਰੰਦਾਵਾ ਜੀ ਸਟੀਫਨ ਜੀ ਬ੍ਰਦਰ ਰਮਨ ਜੀ ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਕਾਫੀ ਮਹੀਨਿਆਂ ਤੋਂ ਲਗਭਗ 6 ਮਹੀਨਿਆਂ ਤੋਂ ਜਿਹੜਾ ਵਾ 크ਰਿਸਚਨ ਚੌਂਕ ਮਸੀਹ ਚੌਂਕ ਜਿਹੜਾ ਗੁਰਦਾਸਪੁਰ ਦੇ ਵਿੱਚ ਉਹਦਾ ਜਿਹੜਾ ਉਹ ਮੁੱਦਾ ਚੱਲ ਰਿਹਾ ਵਾ ਪਰ ਈਸਾਈ ਭਾਈਚਾਰੇ ਵੱਲੋਂ ਬਹੁਤ ਸਾਰੀਆਂ ਸਾਡੀਆਂ ਪਾਸਟਰ ਐਸੋਸੀਏਸ਼ਨਾਂ ਜਥੇਬੰਦੀਆਂ ਵੱਲੋਂ ਜਿਹੜੇ ਉਹ ਮੰਗ ਪੱਤਰ ਦਿੱਤੇ ਗਏ ਔਰ ਕਾਫੀ ਸਮਾਂ ਬੀਤਣ ਦੇ ਬਾਅਦ ਮੰਗ ਪੱਤਰ ਦੇਣ ਤੋਂ ਬਾਅਦ ਵੀ ਇਹ ਵੀ ਅੱਜ ਸਾਨੂੰ ਮਿਲਿਆ ਕਿ ਮੀਟਿੰਗ ਦੇ ਵਿੱਚ ਕਿ ਉਸ ਜਿਸ ਚੌਂਕ ਦੀ ਗੱਲ ਕਰ ਰਹੇ ਉਹ ਚੌਂਕ ਦੀ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਮੰਤੀ ਵੀ ਕੀਤੀ ਗਈ ਅੱਜ ਤਮਾਮ ਧਾਰਮਿਕ ਆਗੂਆਂ ਦੀ ਗਵਾਹੀ ਦੇ ਵਿੱਚ ਜਥੇਬੰਦੀਆਂ ਦੀ ਆਗੂ ਦੀ ਗਵਾਹੀ ਦੇ ਵਿੱਚ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਥ ਭਰਾ ਨੇ ਉਹਨਾਂ ਦੀ ਗਵਾਹੀ ਦੇ ਵਿੱਚ ਅੱਜ ਮਤਾ ਪਾਸ ਹੋਇਆ ਕਿ ਜਿਸ ਤਰ੍ਹਾਂ ਕਿ 13 ਤਰੀਕ ਐਸੇ 13 ਤਰੀਕ ਨੂੰ ਦਿਨ ਸੋਮਵਾਰ ਨੂੰ ਜਿਹੜਾ ਵਾ ਬੱਬਰੀ ਜਿਹੜਾ ਚੌਕ ਆ ਉਹਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਕਿਉਂਕਿ ਸਾਡਾ ਰਾਈਟ ਅਧਿਕਾਰ ਏ ਔਰ ਜਿਹੜਾ ਧਰਨਾ ਪ੍ਰਦਰਸ਼ਨ ਹੋਵੇਗਾ ਉਹ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ ਪਹੁੰਚਣ ਵਾਲੇ ਸਾਰੇ ਯੂਥ ਭਰਾਵਾਂ ਨੂੰ ਬੇਨਤੀ ਆ ਕਿ ਜਿਸ ਦਿਨ ਪਹਿਲੇ ਦਿਨ ਇਹ ਚੀਤ ਦੀ ਸ਼ੁਰੂਆਤ ਹੋਈ ਸੀ ਤੇ ਯੂਥ ਭਰਾਵਾਂ ਨੇ ਆਪਣਾ ਇੱਕ ਜਿਹੜਾ ਦਰਦ ਸੀ ਆਪਣੇ ਧਰਮ ਪ੍ਰਤੀ ਆਪਣੇ ਕੌਮ ਪ੍ਰਤੀ ਕਿਉਂਕਿ ਗੁਰਦਾਸਪੁਰ ਦੇ ਵਿੱਚ ਸਾਰੇ ਧਰਮਾਂ ਦੇ ਚੌਂਕ ਨੇ ਔਰ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਕਿਉਂਕਿ ਈਸਾਈ ਭਾਈਚਾਰਾ ਮਸੀਹ ਭਾਈਚਾਰਾ ਹਰ ਧਰਮ ਨੂੰ ਨਾਲ ਲੈ ਕੇ ਚੱਲਦਾ ਤੇ ਸਾਰਿਆਂ ਦਾ ਸਤਿਕਾਰ ਕਰਦੇ ਆ ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ 크ਰਿਸਚੀਅਨ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਆ ਤੇ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਉਹ ਮਸੀਹ ਚੌਂਕ ਹੋਣਾ ਚਾਹੀਦਾ ਔਰ ਪਿਛਲੇ ਸਮੇਂ 'ਚ ਵੇਖਣ ਨੂੰ ਵੀ ਮਿਲਿਆ ਕਿ ਸਾਡੇ ਜਿਹੜੇ ਕੈਬਨਿਟ ਮੰਤਰੀ ਆ ਸੁਚਾ ਸਿੰਘ ਲਗਾ ਜੀ ਉਹਨਾਂ ਵੱਲੋਂ ਵੀ ਇੱਕ ਜਗ੍ਹਾ ਦੇ ਉੱਪਰ ਜਿਹੜਾ ਵਾ ਆਪਣੇ ਧਰਮ ਦਾ ਜਿਹੜਾ ਉਹ ਉੱਥੇ ਸਟੈਚੂ ਜਿਹੜਾ ਵਾ ਉਹ ਫਿਟ ਕੀਤਾ ਗਿਆ ਤੇ ਉਹਨਾਂ ਨੇ ਆਪਣਾ ਚੌਂਕ ਮੰਗ ਲਿਆ ਮੰਲ ਲਿਆ ਇਸੇ ਤਰ੍ਹਾਂ ਸਾਡੇ ਅਸੀਂ ਚਾਹੁੰਨੇ ਕਿ ਸਾਡੇ ਮਸੀਹ ਸਮਾਜ ਨੂੰ ਵੀ ਜਿਹੜਾ ਇੱਕ ਚੌਂਕ ਦਿੱਤਾ ਜਾਵੇ ਤੇ ਅਸੀਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਯੂਥ ਭਰਾਵਾਂ ਨੂੰ 크੍ਰਿਸਚਨ ਭਰਾਵਾਂ ਨੂੰ ਪਾਸਟਰ ਸਹਿਬਾਨਾਂ ਨੂੰ ਲੀਡਰ ਸਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ 13 ਤਰੀਕ ਦਿਨ ਸੋਮਵਾਰ ਨੂੰ ਠੀਕ 10 ਵਜੇ ਅਸੀਂ ਬਬਰੀ ਚੌਂਕ ਦੇ ਵਿੱਚ ਪਹੁੰਚਣਾ ਵਾ ਤੇ ਉਹ ਜਗ੍ਹਾ ਦੇ ਵਿੱਚ ਜਿਹੜਾ ਆਪਣਾ ਰਾਈਟ ਅਧਿਕਾਰ ਏ ਜਿਹੜੀ ਸਾਡੀ ਲੰਮੇ ਚਿਰ ਤੋਂ ਮਸੀਹ ਕੌਣ ਦੀ ਜਿਹੜੀ ਮਸੀਹ ਜਿਹੜੀ ਆ ਚੌਂਕ ਆ ਉਹਦੀ ਮੰਗ ਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਇਸਾਈ ਭਾਈਚਾਰਾ ਉਹ ਤਾਕਤ ਏ ਉਹ ਸ਼ਕਤੀ ਆ ਜਿਹੜੀ ਹਰ ਪੰਜਾ ਸਾਲਾਂ ਬਾਅਦ ਵੋਟਾਂ ਪਾ ਕੇ ਸਰਕਾਰਾਂ ਬਣਦੀਆਂ ਨੇ ਪਰ ਸਰਕਾਰਾਂ ਬਣ ਤੋਂ ਬਾਅਦ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ ਤੇ ਮੈਂ ਤੇ ਇਹ ਸਮਝਦਾ ਕਿ ਇਰ ਤੋਂ ਵੱਡਾ ਹੋਰ ਕਿਹੜਾ ਵਿਧ ਕਰਾਏ ਵੇਖੋ ਗੁਰਦਾਸਪੁਰ ਦੇ ਵਿੱਚ ਹਰ ਧਰਮ ਦੇ ਚੌਂਕ ਨੇ ਤੇ ਜਿਹੜਾ ਐਸਾਈ ਭਾਈਚਾਰਾ ਵੱਡੇ ਚਿਰ ਤੋਂ ਵੱਡੇ ਮਤਲਬ ਚਿਰ ਤੋਂ ਵੋਟਾਂ ਪਾ ਕੇ ਸਰਕਾਰਾਂ ਬਣਾਉਂਦਾ ਤੇ ਉਹਦਾ ਹੱਕ ਬਣਦਾ ਉਹਨੂੰ ਚੌਂਕ ਦਿੱਤਾ ਜਾਵੇ ਅਸੀਂ ਕਿਹੜੇ ਯੂਪੀ ਬਿਹਾਰ ਚੋਂ ਆਏ ਐ ਐਸਾਈ ਪੰਜਾਬ ਦੇ ਵਿੱਚ ਜੇ ਰਸਣਦੇ ਆਪਾਂ ਯੂਪੀ ਬਿਹਾਰ ਚੋਂ ਥੋੜਾ ਆਏ ਆ ਅਸੀਂ ਤਾਂ ਪੰਜਾਬ ਦੇ ਆਂ ਪੰਜਾਬ ਦੇ ਵਿੱਚ ਵੋਟ ਵੋਟਾਂ ਪਾ ਕੇ ਐਮਪੀ ਐਮਐਲਏ ਬਣਾਉਂਦੇ ਆ ਤੇ ਜੇ ਅੱਜ ਵੀ ਸਾਨੂੰ ਜਿਹੜਾ ਹੱਕ ਨਾ ਦਿੱਤਾ ਜਾਵੇ ਤੇ ਮੈਂ ਕਹਿੰਦਾ ਮਾਰੀ ਗੱਲ ਆ ਪਰ ਮੇਰੀ ਬੇਨਤੀ ਹੈ ਕਿ ਸਾਡੇ ਜਿੰਨੇ ਵੀ ਆਕਿਆ ਉਹ ਧਰਨਾ ਪ੍ਰਦਰਸ਼ਨ ਕਰਕੇ ਸੰਘਰਸ਼ ਲੈ ਕੇ ਫੇਰੀ ਸਾਨੂੰ ਮਿਲਦੇ ਓਦਾਂ ਨਹੀਂ ਮਿਲਦੇ ਮੰਗ ਪੱਤਰ ਇੱਕ ਨਹੀਂ ਮੰਗ ਪੱਤਰ ਤੇ ਘੱਟੋ ਘੱਟ ਚੋਂ ਮੇਰੇ ਸਾਬ ਨਾਲ ਜਥੇਬੰਦੀਆਂ ਨੇ ਮੰਗ ਪੱਤਰ ਦਿੱਤੇ ਸਾਡੀਆਂ ਸਾਡੇ ਸਤਕਾਰ ਦੇ ਜੋਗ ਸਾਡੇ ਧਾਰਮਿਕ ਆਗੂ ਨੇ ਇਹਨਾਂ ਵੱਲੋਂ ਮੰਗ ਪੱਤਰ ਦਿੱਤੇਗੇ ਬਹੁਤ ਮੰਗ ਪੱਤਰ ਦਿੱਤੇਗੇ ਪਰ ਹੁਣ ਕਿੰਨਾ ਕੁ ਚਿਰ ਮੰਗ ਪੱਤਰ ਦਿੰਦੇ ਰਾਵਾਂਗੇ 6-7 ਮਹੀਨੇ ਤਾਂ ਹੋ ਗਏ ਮੰਗ ਪੱਤਰ ਦਿੰਦਿਆਂ ਨੂੰ ਤੇ ਅਸੀਂ ਮੰਗ ਪੱਤਰਾਂ ਤੱਕ ਨਹੀਂ ਸਾਮੰਦਿਆ ਮੈਨੂੰ ਨਹੀਂ ਲੱਗਦਾ ਕਿ ਉਹ ਮੰਗ ਪੱਤਰ ਸਾਡੇ ਕਿਤੇ ਪਹੁੰਚੇ ਹੋਣਗੇ ਚਾਹੇ ਰੱਖੇ ਹੋਣਗੇ ਉਹ ਲਫਾਵੇ ਜੀ ਕਿਤੇ ਰੁਲਦੇ ਹੋਣਗੇ ਇਸ ਕਰਕੇ ਜੇਰਾ ਸਾਡਾ ਹੱਕਿਆ ਸਾਨੂੰ ਦਿੱਤਾ ਜਾਵੇ ਤੇ ਅਸੀਂ 13 ਤਰੀਕ ਨੂੰ ਹੋਮਾ ਮਾ ਕੇ ਪੂਰੇ ਮਸੀਹ ਭਾਈਚਾਰਾ ਆਪਣੇ ਪਾਸ ਬਣਾ ਦੇ ਸੰਯੋਗ ਦੇ ਨਾਲ ਮੇਨ ਲਾਈਨ ਚਰਚਾਂ ਦੇ ਸੰਯੋਗ ਦੇ ਨਾਲ ਯੂਥ ਭਰਾਵਾਂ ਦੇ ਸੰਯੋਗ ਦੇ ਨਾਲ ਜਿਹੜੇ ਸਾਡੇ ਭਰਾ ਗਵਾਹੀ ਕਰ ਰਹੇ ਨੇ ਐਸ ਅਮਰ ਦਾਵਾ ਜੀ ਅਮਨ ਜੀ ਤੇ ਆਪਣੇ ਸਟੀਫਨ ਜੀ ਇਹਨਾਂ ਸਾਰਿਆਂ ਦੇ ਸੰਯੋਗ ਦੇ ਨਾਲ ਅਸੀਂ ਇਹਨਾਂ ਦਾ ਸੰਯੋਗ ਬਣ ਕੇ ਆ ਰਹੇ ਗਵਾਹੀ ਸਾਡੇ ਭਰਾ ਕਰ ਰਹੇ ਨੇ ਧਰਨਾ ਅਨਮਿੱਥਾ ਸਮਾਂ ਜੋ ਸਾਡਾ ਤੇ ਇਹੀ ਆ ਅਸੀਂ ਤਾਂ ਭਰਾਵਾਂ ਨੂੰ ਇਹੀ ਬੇਨਤੀ ਕੀਤੀ ਆ ਕਿ ਜਿਹੜੀ ਕ੍ਰੋਸ ਵੇਖੋ ਉਥੇ ਚੁੱਕ ਕੇ ਖੜੀ ਆ ਪਹਿਲੇ ਨੰਬਰ ਤੇ ਜਦੋਂ ਉਹ ਗੱਡੀ ਗਈ ਠੀਕ ਆ ਆਪਾਂ ਮੰਨਦੇ ਸਾਨੂੰ ਉਹਦੇ ਤੇ ਪੂਰਾ ਨਹੀਂ ਪਤਾ ਵੇਖੋ ਕ੍ਰੋਸ ਉਥੋਂ ਚੁੱਕ ਕੇ ਖੜੀ ਗਈ ਆ ਸਾਡੇ ਸਾਹ ਹੁਣਾਂ ਤੇ ਕ੍ਰੋਸ ਦੀ ਬੇਅਦਵੀ ਹੋਈ ਆ ਕ੍ਰੋਸ ਉਥੋਂ ਖੜੀ ਗਈ ਆ ਤੇ ਅਸੀਂ ਉਸੇ ਦਿਨ 13 ਤਰੀਕ ਨੂੰ ਇਹ ਵੀ ਦੱਸਣਾ ਚਾਹੁੰਦੇ ਕਿ 13 ਤਰੀਕ ਨੂੰ ਉਹੀ ਕ੍ਰੋਸ ਅਸੀਂ ਲੈ ਕੇ ਬੱਬਰੀ ਚੌਂਕ 'ਚ ਪਹੁੰਚਾਂਗੇ ਕਿਉਂਕਿ ਉਹਦੀ ਤਾਂ ਆਲਰੇਡੀ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਗਈ ਆ ਤੇ ਜੇ ਮੰਨ ਲਓ ਕੋਈ ਗੱਲ ਨਹੀਂ ਹੀ ਚੌਂਕ ਨਹੀਂ ਉਹਨਾਂ ਨੇ ਤਾਂ ਫਿਰ ਪ੍ਰਸ਼ਾਸਨ ਨੇ ਬ ਤੇ ਜੇ ਮੰਤੀ ਹੋਈ ਆ ਤਾਂ ਫਿਰ ਆਪਾਂ ਕ੍ਰੋਸ ਵੀ ਉੱਥੇ ਗੱਡਾਂਗੇ ਵੇਖੇ ਵੀ ਇੱਕ ਸਵਾਲ ਆ ਵੀ ਜੇ ਨਹੀਂ ਸਾਨੂੰ ਦੇਣਾ ਨਹੀਂ ਕੋਈ ਇਦਾਂ ਦੀ ਗੱਲ ਫਿਰ ਮੰਤੀ ਕੋ ਚੌਂਕ ਦੀ ਕੀਤੀ ਆ ਤੇ ਜਦੋਂ ਚੌਂਕ ਦੀ ਮੰਤੀ ਹੋ ਗਈ ਇਹਦਾ ਮਤਲਬ ਵੀ ਚੌਂਕ ਜਿਹੜਾ ਮੁਸੀਬ ਭਾਈਚਾਰੇ ਨੂੰ ਮਿਲ ਗਿਆ ਤੇ 13 ਤਰੀਕ ਨੂੰ ਅਸੀਂ ਕ੍ਰੋਸ ਲਿਆ ਕੇ ਉੱਥੇ ਜਿਹੜੀ ਉਹ ਗੱਡਾਂਗੇ